कला वषमी मम्मी मतिलबु अबूनिम कढूनी बीमतीम जा ਅਭੀ ਮਾਨ ਦੇ ਚੋ ਬਈ ਨੂੰ ਬਹੁਤ ਹੈ ਉੱਤ ਦੇ ਉਤਾਰ ਹੋ ਗਿਆ ਕੰਡ ਦੇ ਤਾਲ ਦੇ ਲੋ ਆਣਾ ਤਾਂ ਸਾਫੇ ਮਾਮ ਇਮਾਮ ਆਲੋ ਮਾਪੋ ਹੈ ਜੀ ਬਾਤਾਂ ਕਰੇ ਤੇ ਆਰਤ ਤੇ ਜਿੱਤ ਕਾਜੀ ਨਰ ਜਲ ਪਵਾਗਾਰ ਉੱਡ ਕਰਦਾ ਵਾਇਆ ਜੋੜੇ ਅਦੀ ਮਸੂਰ ਹੈ ਕਰਮਾਨ ਆਲੋ ਦੀਆ ਨਾਲੇ ਮਾਮਾ ਬੋਈ ਬਾਤਾਂ ਕਰੇ

സ്ഥലമാണ് അവരെ തിയാത്ര ചെയ്യാൻ പോയിരുന്നു എന്ന് പറയുമ്പോ തിയാളത്തിന്റെ മഹത്വം അത് ചെറുതൊന്നല്ല പറഞ്ഞ വരുന്ന അത് തന്നെയാണല്ലോ ലോകത്ത് എന്തെല്ലാം കൂട്ടര്

ਆਲੋਡੀਆਂ ਮਾਤਨ ਗੁੰਡੂ ਦੁਬਾਰੇ ਜੁੜੇ ਤੇ ਤਿਆਤ ਜਿਆਲਾ ਵਰਤਨ ਗੁੰਡੂ ਗਾਟੇ ਨੇ ਨੇੜੇ ਬਹੁਤ ਆਦੀ ਜੈਲਾ ਬਹੁਤ ਆਹੋ ਜੀ ਬੰਦੇ ਪਰਮ ਓਡੇ ਆ ਗੁਰੂ ਹਰਿਆ ਸਿੰਘ ਜੀ ਆਪੇ ਆਮਾਰ ਨੇ ਬਹੁਤ ਲੋੜ ਆ ਬਹੁਤ ਖੁਣ ਪਾਉਂਦੇ ਜੈਲਾ ਪਰਮਾਨੰਤ ਅੱਲੀ ਅੱਲਾਹ ਯਾਲਾ ਅੱਲਾ ਬਈਰਾਨ ਹੈ ਜੇ ਬਈਰਾਨ ਹੈ ਅਵੜੇ ਹੋਰਾਂ ਨੂੰ ਨਾਲੇ ਸਮੇਂ ਬਿਟੋ ਰਹਾ ਹੈ ਵੀਡੀਓ ਕੋਈ ਖਿਆਲ ਤੇ ਓਰੇ ਮਰਜ਼ੀ ਆ ਤੇ ਚਾਹੀ ਤਵਲੂ ਯਾਦ ਕਰ ਰਹਾ ਹਾਂ ਲੋ ਨੂੰ ਅੰਡੂ ਬਈਰਾਨ ਨੂੰ アミー,ー,ー,ー、マイケットで。 ਔਰ ਅੱਲਾਹ ਵਰਤਾ ਮਾਰ ਬੱਤ ਆਮੀਨ ਕਾਮੀ ਆਮੀਨ ਅੱਲਾਹ ਅੱਲਾਹ ਮੁਸਤਫਾ ਅੱਲਾਹ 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 ਵਰਤਾ